ਉਹ ਅੱਜ ਇਹਨਾਂ ਜਿਹੜੇ ਮਤਿਆਂ ਦੇ ਵਿੱਚ ਉਹ ਗੱਲ ਵੀ ਹੈ। ਤੁਸੀਂ ਕਿਹਾ ਸੀਗਾ ਕਿ ਜੇ ਸਿਆਸੀ ਪਾਰਟੀ ਬਣਦੀ ਹੈ, ਸਿਆਸੀ ਤਨਜ਼ੀਮ ਬਣਦੀ ਹੈ, ਤਾਂ ਸਿਰਫ ਇਹ ਨਹੀਂ ਕਿਹਾ ਜਾ ਸਕਦਾ ਕਿ ਇਕੱਲੇ ਸਿੱਖ ਧਰਮ ਦੇ ਜਿਹੜੇ ਮਸਲੇ ਆ ਉਹਨਾਂ ਤੇ ਗੱਲਬਾਤ ਹੋਊਗੀ। ਜੇ ਸਿਆਸੀ ਤੌਰ ਤੇ ਆਉਂਦੇ ਤਾਂ ਫਿਰ ਸਾਰੇ ਤਬਕਿਆਂ ਨੂੰ, ਸਾਰੀਆਂ ਕੌਮਾਂ ਨੂੰ ਨਾਲ ਲੈ ਕੇ ਚੱਲਣਾ ਪਏਗਾ, ਔਰ ਉਹ ਗੱਲ ਇਹਦੇ ਵਿੱਚ।
ਹਾਂਜੀ, ਉਹ ਬਿਲਕੁਲ ਮੈਂ ਤੁਹਾਨੂੰ ਦੱਸਿਆ ਸੀਗਾ ਨਾ ਕਿ ਇਹ ਕਰਨਾ ਪਊਗਾ।
ਹੂੰ। ਜੀ।
ਤੁਸੀਂ ਇਕੱਲੇ ਸਿੱਖ ਧਰਮ ਆਧਾਰਿਤ ਰਾਜਨੀਤੀ, ਪੰਥਕ ਯਾਨੀ ਖਾਸ ਤੌਰ ਤੇ, ਕਿਉਂਕਿ ਪੰਥਕ ਰਾਜਨੀਤੀ ਦੇ ਵਿੱਚ ਵੀ ਤਾਂ ਗਾਂਹ ਜਿੱਦਾਂ ਅਕਾਲੀ ਦਲ ਬਾਦਲ ਹੈ, ਅਕਾਲੀ ਦਲ ਅੰਮ੍ਰਿਤਸਰ ਹੈ, ਠੀਕ ਹੈ ਨਾ ਜੀ, ਤਾਂ ਉੱਥੇ ਵੀ ਤਾਂ ਵੋਟ ਦੀ ਡਿਵੀਜ਼ਨ ਹੈ।
ਹੂੰ ਹੂੰ ਹੂੰ। ਜੀ। ਹੂੰ ਹੂੰ
ਤਾਂ ਇਹਦਾ ਮਤਲਬ ਕਿ ਪਾਵਰ ਹਾਸਲ ਕਰਨ ਵਾਸਤੇ ਤੁਸੀਂ ਇਕੱਲੀ ਪੰਥਕ ਵੋਟ ਜਿਹੜੀ ਕਿ ਡਿਵੀਜ਼ਨ ਦਾ ਸ਼ਿਕਾਰ ਹੈ ਉਹਦੇ ਸਹਾਰੇ ਨਹੀਂ ਚੱਲ ਸਕੋਗੇ।
ਹੂੰ ਹੂੰ ਜੀ। ਬਿਲਕੁਲ।
ਤਾਂ ਵੋਟ ਤਾਂ ਤੁਹਾਨੂੰ ਦੂਸਰਿਆਂ ਦੀ ਵੀ ਲੈਣੀ ਪਊਗੀ ਨਾ, ਚਾਹੇ ਉਹ ਹਿੰਦੂ ਹੈ, ਚਾਹੇ ਜੱਟ ਤੋਂ ਇਲਾਵਾ ਐਸਸੀ ਹੈ, ਓਬੀਸੀ ਹੈ।
ਹੂੰ। ਜੀ ਜੀ। ਬਿਲਕੁਲ, ਸਾਰੇ ਤਬਕੇ, ਸਾਰੀਆਂ ਜੀ।
ਸੋ ਇਸ ਕਰਕੇ ਉਹ ਤਾਂ ਉਹਨਾਂ ਨੇ ਵਰਗ ਵੀ ਸਾਰੇ ਵਿੱਚ ਪਾਤੇ, ਧਰਮ ਵੀ ਵਿੱਚ ਪਾਤੇ, ਪਰ ਨੁਮਾਇੰਦਗੀ ਕਿੰਨੀ ਕੁ ਹੈ, ਸਵਾਲ ਇੱਥੇ ਇੱਥੇ ਪੈਦਾ ਹੁੰਦਾ ਹੈ ਨਾ ਜੀ।
ਹੂੰ। ਜੀ ਜੀ ਜੀ। ਆਹੋ, ਉਹਦੇ ਵਿੱਚ ਕੀ ਨਹੀਂ, ਪਾਰਟੀ ਦੇ ਵਿੱਚ ਕੀ ਹੈਗਾ ਵਜੂਦ ਜੀ।
ਹਾਂਜੀ, ਕਿਉਂਕਿ ਪੰਜਾਬ 'ਚ ਤਾਂ ਮੁਸਲਮਾਨ ਵੀ ਹੈ ਨਾ, ਪੰਜਾਬ 'ਚ ਕ੍ਰਿਸਚਨ ਵੀ ਹੈ, ਪੰਜਾਬ 'ਚ ਸਿੱਖ ਵੀ ਹੈ, ਹਿੰਦੂ ਵੀ ਹੈ, ਚਾਰੇ ਧਰਮ ਹੈਗੇ ਨੇ, ਦੂਜੇ ਵੀ ਹੋਣਗੇ ਥੋੜ੍ਹੇ ਬਹੁਤ, ਪਰ ਇਹ ਮੇਨਲੀ ਆਪਾਂ ਕਹਿ ਲਈਏ ਥੋੜ੍ਹੇ ਥੋੜ੍ਹੇ ਕ੍ਰਿਸਚਨ ਤੇ ਮੁਸਲਮ।
ਹੂੰ। ਜੀ ਜੀ। ਬਿਲਕੁਲ। ਹੂੰ
ਉਸ ਤੋਂ ਬਾਅਦ ਵੱਡੀ ਵਸੋਂ ਕਿਹੜੀ ਹੈ?
ਹੂੰ।
ਸਿੱਖ ਤੇ ਹਿੰਦੂ, ਠੀਕ ਹੈ ਨਾ ਜੀ।
ਹਿੰਦੂ, ਬਿਲਕੁਲ।
ਤੋ ਇਸ ਇਸ ਕਰਕੇ ਕਿਉਂਕਿ ਜਿਹੜੀ ਆਪਾਂ ਦੇਖਦੇ ਹਾਂ, ਵੈਸੇ ਉਹ ਇੱਕ ਦਿਨ ਮੈਂ ਆਪਾਂ ਬੋਲਦੇ ਹਾਂ ਨਾ ਪੰਜਾਬੀ ਪੇਂਡੂ ਸਟਾਈਲ ਨਾਲ, ਮੈਂ ਜਰਨਲ ਕਹਿ ਦਿੰਦਾ ਹੁੰਦਾ, ਉਹ ਇੱਕ ਇੱਕ ਨੇ ਕਹਿਣਾ ਜਨਰਲ ਹੁੰਦੀ ਹੈ ਵੀਰੇ, ਤੋ ਇਹ ਹੁੰਦੇ ਹਾਂ ਜਨਰਲ, ਆਪਾਂ ਜਨਰਲ ਕਹਿ ਦਿੰਦੇ ਹਾਂ ਨਾ, ਜਨਰਲ ਵੋਟ ਕਹਿ ਦਿੰਦੇ ਚਲੋ ਨਾ, ਤਾਂ ਉਹ ਉਹ ਵੀ ਜਿਹੜੀ ਜੱਟ ਵੋਟ ਹੈ ਉਹ ਵੀ ਡਿਵਾਈਡ ਹੋ ਜਾਂਦੀ ਹੈ ਨਾ।
ਜੀ। <laughs> ਜਨਰਲ। <laughs> ਜੀ ਜੀ, ਪਰ ਬੋਲਦੇ ਸਾਰੇ ਉਹਦਾ। ਜੀ। ਹੂੰ ਹੂੰ ਹੂੰ।
ਸੋ ਇਸ ਕਰਕੇ ਕਿਸੇ ਵੀ ਪਾਰਟੀ ਨੇ ਜੇ ਸੱਤਾ ਤੱਕ ਪਹੁੰਚਣਾ ਹੈ ਨਾ, ਜਾਂ ਸੱਤਾ ਤੱਕ ਪਹੁੰਚਣ ਦੀ ਸੰਭਾਵਨਾ ਜਗਾਉਣੀ, ਤਾਂ ਉਹਨੂੰ ਹਰੇਕ ਵਰਗ ਦੀ, ਹਰੇਕ ਧਰਮ ਦੀ ਗੱਲ ਤੇ ਕਰਨੀ ਪਊਗੀ ਨਾ।
ਜੀ। ਨਾਲ ਲੈ ਕੇ ਚੱਲਣਾ ਪਏਗਾ।
ਸਰ ਇੱਕ ਇੱਥੇ ਨਾ ਬਈ ਗੱਲ ਕਹੀ ਸੀਗੀ ਇੱਕ ਵੀਰ ਨੇ, ਮੈਂ ਕਮੈਂਟ ਦੇਖ ਰਿਹਾ ਸੀ ਉਹਨਾਂ ਦਾ, ਉਹ ਕਹਿੰਦੇ ਕੁਝ ਚੈਨਲ ਨਾ, ਹੁਣ ਆਪਾਂ ਤਾਂ ਸਾਰੇ ਚੈਨਲ ਦੇਖਦੇ ਨਹੀਂ ਵੈਸੇ ਵੀ, ਮੈਂ ਤੇ ਭਾਰਤੀ ਮੀਡੀਆ ਜਿਹੜਾ ਨਾ ਇੱਥੋਂ ਵਾਲਾ ਉਹ ਦੇਖਣਾ ਅਵੋਇਡ ਹੀ ਕਰਦਾ, ਖਾਸ ਤੌਰ ਤੇ ਜਿਹੜਾ ਟੈਲੀਵਿਜ਼ਨ ਆ ਮੇਨ ਸਟ੍ਰੀਮ ਦਾ ਮੈਂ ਅਵੋਇਡ ਕਰਦਾ ਉਸ ਨੂੰ।
ਬਿਲਕੁਲ ਮਿੰਟੂ ਜੀ। ਜੀ ਜੀ। <laughs> ਜੀ। ਹੂੰ। ਜੀ।
ਉਹਦੇ ਨਾਲ ਸਪੋਰਟਸ ਦੇਖੋ, ਵਧੀਆ ਮਜ਼ਾ ਆਉਂਦਾ, ਜਾਂ ਕਿਤੇ ਕਾਕੇ ਨੇ ਕਾਰਟੂਨ ਲਾਏ ਹੋਣ ਉਹ ਦੇਖ ਲਓ।
ਬਿਲਕੁਲ, ਉਹ 'ਚ ਬੜਾ ਕੁਛ ਦੇ ਰੈਪੀਟੇਸ਼ਨ ਦੇ। <laughs>
ਅੱਛਾ, ਇਹਦੇ 'ਚ ਉਹ ਵੀਰ ਕਹਿ ਰਹੇ ਸਨ ਕਿ ਕੁਝ ਚੈਨਲ ਇਹ ਨੈਰੇਟਿਵ ਚਲਾਉਣਾ ਸਟਾਰਟ ਕਰ ਚੁੱਕੇ ਆ,
ਹੂੰ। ਉਹ ਤਾਂ ਫਿਰ ਕਈ ਵਾਰੀ ਤਾਂ ਕਈ ਗੱਲ ਤੋਂ ਪਹਿਲਾਂ ਹੀ ਸ਼ੁਰੂ ਹੋ ਜਾਂਦਾ ਨਾ ਕੰਮ, ਆਪਾਂ ਵੇਖਦੇ ਹੀ ਆ ਮੀਡੀਆ ਤੇ।
ਠੀਕ ਹੈ ਨਾ ਜੀ। ਬਈ ਇਹ ਇਹ ਤੇ ਹੈ ਹੀ ਆ, ਪ੍ਰੋਪੇਗੈਂਡਾ ਬਹੁਤ ਕਰਦਾ ਹੈ ਨਾ ਮੀਡੀਆ, ਤੇ ਇਹ ਚੀਜ਼ ਜਿਹੜੀ ਆ ਇਸ ਨੂੰ ਹਵਾ ਦਿੱਤੀ ਜਾ ਸਕਦੀ ਹੈ, ਠੀਕ ਹੈ ਨਾ ਜੀ।
ਹੂੰ। ਜੀ ਜੀ। ਹੂੰ
ਜੱਟ ਵਰਸਸ ਨਾਨ ਜੱਟ ਅਤੇ ਪੰਜਾਬੀ ਵਰਸਸ ਪ੍ਰਵਾਸੀ, ਇਹਨਾਂ ਚੋਂ ਹੁਣ ਕੀ ਜਿਹੜਾ ਵੱਡਾ ਮੁੱਦਾ ਬਣਦਾ ਜਾਂ ਪਰ ਇੱਕ ਗੱਲ ਹੈ, ਭਾਰਤੀ ਜਨਤਾ ਪਾਰਟੀ ਦਾ ਇੱਕ ਆਪਾਂ ਹਰਿਆਣੇ ਦਾ ਨਮੂਨਾ ਦੇਖ ਲਓ, ਜਿਵੇਂ ਹੀ ਉਹਨਾਂ ਨੇ ਜੱਟ ਕਹਿ ਲਓ ਜਾਂ ਜਾਟ ਕਹਿ ਲਓ, ਮੁੱਖ ਮੰਤਰੀ ਕੱਟਿਆ, ਉਸ ਤੋਂ ਬਾਅਦ ਹੁਣ ਤੁਸੀਂ ਦੇਖ ਲਓ ਕਿ ਜਾਟਾਂ ਨੂੰ ਮੁੜ ਕੇ ਉਹਨਾਂ ਨੇ ਲਾਗੇ ਨਹੀਂ ਲੱਗਣ ਦਿੱਤਾ ਸੱਤਾ ਦੇ।
ਹੂੰ। ਹਾਂ, ਜਾਂ ਉਹਨੂੰ ਸਿਰਜਿਆ ਕਿਸ ਤਰ੍ਹਾਂ ਜਾਂਦਾ ਹੈ ਨਾ। ਹੂੰ ਹੂੰ। <laughs> ਬਿਲਕੁਲ ਬਿਲਕੁਲ, ਇਹ ਇਹ ਉਹਨਾਂ ਦਾ ਵੱਖਰਾ ਹੀ ਤਰੀਕਾ ਹੈ ਜੀ।
ਇੱਥੇ ਵੀ ਪੰਜਾਬ 'ਚ ਵੀ ਇਹ ਆ ਕਿ ਜੇ ਇੱਕ ਵਾਰੀ ਉਹਨਾਂ ਨੇ ਰੋਕ ਲਿਆ ਨਾ, ਚਾਹੇ ਉਹ ਬਾਹਰ ਰਹਿ ਕੇ ਵੀ ਰੋਕ ਲੈਣ, ਫਿਰ ਰਸਤਾ ਪੱਧਰਾ ਹੋ ਜਾਏਗਾ ਸਰ
ਹੂੰ ਬਿਲਕੁਲ, ਉਹ ਬਾਹਰ ਰਹਿ ਕੇ ਪਹਿਲਾਂ ਵੇਖਦੇ ਆ, ਉਹ ਪਹਿਲਾਂ ਖੇਡਦੇ ਬਾਹਰੋਂ ਆ, ਫਿਰ ਹੌਲੀ ਹੌਲੀ ਵਿੱਚ ਆਉਂਦੇ ਨੇ।
ਬਈ ਇਹ। ਹਾਂਜੀ ਹਾਂਜੀ,
ਮਿੰਟੂ ਜੀ, ਕੁਛ ਕਮੈਂਟ ਆਪਾਂ ਪੜ੍ਹ ਲਈਏ, ਫਿਰ ਆਪਾਂ ਅੱਗੇ ਨੂੰ ਚੱਲਾਂਗੇ। ਆ ਯੰਗ ਮੈਨ ਜੀ ਕਹਿ ਰਹੇ ਨੇ ਕਿ ਸੁਖਬੀਰ ਸਾਹਿਬ ਨੇ ਜਥੇਦਾਰ ਸਾਹਿਬ ਨੂੰ ਕਹਿੰਦੇ ਏਜੰਸੀ ਦਾ ਬੰਦਾ ਕਿਹਾ, ਜਿਸ ਦਾ ਮਤਲਬ ਅਕਾਲ ਤਖਤ ਦੇ ਫੈਸਲੇ ਨੂੰ ਕਹਿੰਦੇ ਸਿੱਧਾ ਸਿੱਧਾ ਚੈਲੰਜ ਕਰ ਗਏ ਨੇ, ਜੋ ਬਾਦਲ ਪਰਿਵਾਰ ਦਾ ਬਹੁਤ ਤਕੜਾ ਨੁਕਸਾਨ ਕਰੇਗਾ। ਔਰ ਜਗਜੀਤ ਸਿੰਘ ਜੀ ਕਹਿ ਰਹੇ ਨੇ ਕਿ ਸੰਵਿਧਾਨ ਜਿਹੜਾ ਹੈ ਆਉਣ ਵਾਲੀ ਵਿਸਾਖੀ ਤੇ ਉਹਨਾਂ ਨੇ ਲੋਕਾਂ ਦੇ ਸਾਹਮਣੇ ਰੱਖਣਾ
ਦੇਖੋ ਹੁੰਦਾ ਕੀ ਹੈ ਕਿ ਬਿਲਕੁਲ ਇਹ ਉਹਨਾਂ ਨੇ ਮਤੇ ਪਾਤੇ, ਠੀਕ ਹੈ ਜੀ, ਪਾਰਟੀ ਦੀ ਸ਼ੁਰੂਆਤ ਹੋ ਗਈ, ਵਰਕਿੰਗ ਜਾਨੀ ਸ਼ੁਰੂ ਹੋ ਜਾਏਗੀ ਉਹਨਾਂ ਦੀ।
ਜੀ। ਹੂੰ ਹੂੰ
ਉਸ ਤੋਂ ਬਾਅਦ ਹੁਣ ਸੰਵਿਧਾਨ ਤੇ ਕੰਮ ਹੋ ਜਾਊਗਾ ਸ਼ੁਰੂ, ਉਹਦੇ 'ਚ ਜਿਹੜੇ ਲੀਗਲ ਐਕਸਪਰਟ ਹੁੰਦੇ ਨੇ ਉਹ ਬੈਠਦੇ ਆ।
ਜੀ।
ਫਿਰ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਰਜਿਸਟ੍ਰੇਸ਼ਨ ਵਾਸਤੇ ਕੀ ਕੀ ਰਿਕੁਆਇਰਮੈਂਟ ਹੈ, ਕਿਸ ਤਰ੍ਹਾਂ ਮਤਲਬ ਕਿ ਉਹ ਜਥੇਬੰਦਕ ਢਾਂਚਾ ਉਸਰਨਾ ਚਾਹੀਦਾ, ਕਿਸ ਤਰ੍ਹਾਂ ਦੀਆਂ ਵੈਲਿਊਜ਼ ਜਿਹੜੀਆਂ ਨੇ, ਖਾਸ ਤੌਰ ਤੇ ਡੈਮੋਕ੍ਰੈਟਿਕ ਵੈਲਿਊਜ਼, ਤੁਸੀਂ ਉਹਨਾਂ ਨੂੰ ਮਾਨਤਾਵਾਂ ਦਿੰਦੇ ਹੋ, ਮੰਨਦੇ ਹੋ ਉਹਨਾਂ ਨੂੰ।
ਹੂੰ ਜੀ। ਹੂੰ ਹੂੰ
ਤਾਂ ਮਤਲਬ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਤੇ ਸਵਾਲ ਬਹੁਤ ਖੜੇ ਹੋਣਗੇ ਸਾਹਿਬ, ਉਹ ਸਟਾਰਟ ਹੋ ਚੁੱਕੇ ਆ।
ਹੂੰ ਜੀ।
ਜਦੋਂ ਤੁਸੀਂ ਸਿਆਸੀ ਪਿੱਚ ਤੇ ਆ ਜਾਓਗੇ ਨਾ, ਤੁਹਾਨੂੰ ਕੋਈ ਨਹੀਂ ਬਖਸ਼ੇਗਾ।
ਹੂੰ ਬਿਲਕੁਲ।
ਹੁਣ ਨਾ ਸੁਖਬੀਰ ਸਿੰਘ ਬਾਦਲ ਬਖਸ਼ੇਗਾ, ਨਾ ਤੁਹਾਨੂੰ ਦੂਜੇ ਬਖਸ਼ਣਗੇ, ਠੀਕ ਹੈ ਨਾ ਜੀ।
ਹੂੰ
ਅੱਗੇ ਤੁਸੀਂ ਇੱਕ ਜਥੇਬੰਦੀ ਦੇ ਤੌਰ ਤੇ ਕੰਮ ਕਰਦੇ ਸੀਗੇ, ਪਰ ਹੁਣ ਜਦੋਂ ਰਾਜਨੀਤੀ 'ਚ ਆ ਜਾਓਗੇ ਤੁਹਾਨੂੰ ਆਹ ਸਵਾਲ ਫੇਸ ਕਰਨੇ ਹੀ ਪੈਣਗੇ, ਠੀਕ ਹੈ ਨਾ ਜੀ।
ਬਿਲਕੁਲ, ਉਹ ਜਿਵੇਂ ਤੁਸੀਂ ਇੱਕ ਗੱਲ ਹੀ ਕਹੀ ਸੀ ਕਿ ਹੁਣ ਬੋਲਰ ਦੇ ਹੱਥ 'ਚ ਬਾਲ ਹੈ, ਜਿੱਧਰੋਂ ਵੀ ਮਰਜ਼ੀ ਖੇਡ ਸਕਦਾ।
ਜੀ ਹਾਂਜੀ, ਬਿਲਕੁਲ ਬਿਲਕੁਲ।
ਹੂੰ
ਤਾਂ ਬੋਲਰ ਕੋਲ ਵੀ ਬਾਲ ਹੈ, ਉਹ ਯਾਰਕਰ ਮਾਰੇਗਾ ਜਾਂ ਬਾਉਂਸਰ ਮਾਰੇਗਾ, ਹੁਣ ਉਹੀ ਜਾਣਦਾ ਨਾ।
ਬਿਲਕੁਲ ਜੀ।
ਸੋ ਇਹ ਫੇਸ ਕਰਨਾ ਹੀ ਪਊਗਾ ਹੁਣ ਤੁਹਾਨੂੰ, ਕਿਉਂਕਿ ਉਦੋਂ ਗੱਲਾਂ ਕੁਝ ਹੋਰ ਕਿਸਮ ਦੀਆਂ ਕੀਤੀਆਂ ਇਹਨਾਂ ਨੇ ਸੰਵਿਧਾਨ ਨੂੰ ਲੈ ਕੇ ਜਾਂ ਇਹਨਾਂ ਚੀਜ਼ਾਂ ਨੂੰ ਲੈ ਕੇ, ਪਰ ਹੁਣ ਸਾਰਾ ਕੁਝ ਤੁਹਾਨੂੰ ਉਹ ਉਹਦੇ ਵਿੱਚੋਂ ਹੀ ਲਗਾਉਣਾ ਪੈ ਰਿਹਾ।
ਹੂੰ ਜੀ। ਮਿੰਟੂ ਜੀ, ਇੱਕ ਸਵਾਲ ਮੈਂ ਹੋਰ ਪੁੱਛਣਾ, ਫਿਰ ਆਪਾਂ ਅਗਲੀ ਖਬਰ ਵੱਲ ਨੂੰ ਚੱਲਾਂਗੇ, ਇਸ ਤੋਂ ਥੋੜ੍ਹਾ ਜਿਹਾ ਰੁਖਸਤ ਲਵਾਂਗੇ। ਸਵਾਲ ਇਹ ਬਣਦਾ ਕਿ ਥੋੜ੍ਹਾ ਜਿਹਾ ਜੇ ਆਪਾਂ ਕੰਪੇਅਰ ਕਰਕੇ ਵੇਖਦੇ ਹਾਂ, ਨਵੀਂ ਪਾਰਟੀ ਵੀ ਉਹ ਵੀ ਪੰਥਕ ਪਾਰਟੀ ਹੈ
ਰਜਿਸਟ੍ਰੇਸ਼ਨ ਫਾਰਮ ਵੀ ਲਾਂਚ ਕਰਤਾ ਹੈ ਜੀ ਤਰਸੇਮ ਸਿੰਘ ਹੋਰਾਂ ਨੇ। ਹਾਂਜੀ, ਅਸੀਂ ਉਹੀ ਕਹਿ ਰਹੇ ਹਾਂ ਵਾਰ-ਵਾਰ ਕਿ ਦੇਖੋ ਜੀ, ਗੱਲ ਇਹ ਆ ਕਿ ਅਸੀਂ ਪ੍ਰੋਗਰਾਮ ਜਦੋਂ ਕਰ ਰਹੇ ਹਾਂ ਉਹਨਾਂ ਦਾ ਮੰਚ ਹਾਲੇ ਚੱਲ ਰਿਹਾ ਸੀਗਾ, ਸੋ ਇਸ ਵਾਸਤੇ ਜਿਹੜੀ ਕੋਈ ਅਪਡੇਸ਼ਨ ਅੱਡ ਤੋਂ ਆਏਗੀ ਉਹਨੂੰ ਕਿਰਪਾ ਕਰਕੇ ਨੋਟ ਕਰ ਲੈਣਾ ਜੀ।
ਜੀ। ਜੀ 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 ਮੈਂ ਇਹ ਪੁੱਛ ਰਿਹਾ ਸੀਗਾ ਕਿ ਜੇ ਥੋੜ੍ਹਾ ਜਿਹਾ ਆਪਾਂ ਤੁਲਨਾ ਕਰਕੇ ਵੇਖੀਏ, ਇੱਕ ਨਵੀਂ ਸਿਆਸੀ ਪਾਰਟੀ ਆਉਂਦੀ ਹੈ, ਪੰਥਕ ਪਾਰਟੀ ਵੀ ਹੈ ਅਤੇ ਅਕਾਲੀ ਦਲ ਵੀ ਪੰਥਕ ਪਾਰਟੀ ਹੈ। ਅਕਾਲੀ ਦਲ ਦਾ ਥੋੜ੍ਹਾ ਜਿਹਾ ਜ਼ੋਰ ਜ਼ਿਆਦਾ ਲੱਗਣਾ ਹੁਣ, ਜਾਂ ਫਿਰ ਇੱਕ ਤਰ੍ਹਾਂ ਨਾਲ ਕੰਪੀਟੀਟਰ 'ਤੇ ਜੇ ਆਪਾਂ ਇੱਕ ਸ਼ਬਦ ਵਰਤੀਏ ਤਾਂ ਉਹ ਤਾਂ ਫਿਰ ਹੈ ਹੀ, ਉਹ ਤਾਂ ਖੜ੍ਹਾ ਹੋ ਹੀ ਗਿਆ। ਅਕਾਲੀ ਦਲ ਨੂੰ ਇਹਦੀ ਪੋਜ਼ੀਟਿਵ ਪੱਖ ਵੀ ਮਿਲ ਸਕਦਾ ਕਿ ਉਹ ਇੱਕ ਨਵੀਂ ਸਿਆਸੀ ਪਾਰਟੀ ਆਉਣ ਦੇ ਨਾਲ ਲੋਕਾਂ ਦਾ ਰੁਝਾਨ ਇੱਧਰ ਹੋ ਸਕਦਾ, ਜਾਂ ਫਿਰ ਥੋੜ੍ਹਾ ਜਿਹਾ ਇਹਦੇ ਵਾਸਤੇ ਅੜਿੱਕਾ ਵੀ ਬਣ ਸਕਦਾ ਅਕਾਲੀ ਦਲ ਵਾਸਤੇ।
ਇਹ ਅਕਾਲੀ ਦਲ ਬਾਦਲ ਵਾਸਤੇ ਦੇਖੋ ਸਥਿਤੀਆਂ ਜਿਹੜੀਆਂ ਅੱਗੇ ਜਾ ਕੇ ਕਿਸ ਤਰ੍ਹਾਂ ਦੀਆਂ ਹੋਣਗੀਆਂ, ਮੈਨੂੰ ਨਹੀਂ ਲੱਗਦਾ ਕਿ ਹਾਲ ਫਿਲਹਾਲ ਅਸੀਂ ਕੋਈ ਐਗਜ਼ੈਕਟ ਕੋਈ ਗੱਲ ਉਹਦੇ ਤੇ ਕਰ ਸਕਦੇ ਹਾਂ।
ਹੂੰ ਜੀ ਜੀ।
ਮੈਂ ਤੇ ਘੱਟੋ ਘੱਟ ਇਸ ਪੋਜੀਸ਼ਨ 'ਚ ਨਹੀਂ ਹਾਂ, ਕਿਉਂਕਿ ਅਕਾਲੀ ਦਲ ਬਾਦਲ ਵਾਸਤੇ ਚੁਣੌਤੀਆਂ ਸਗੋਂ ਜ਼ਿਆਦਾ ਦਰਪੇਸ਼ ਹੋਣਗੀਆਂ।
ਹੂੰ
ਠੀਕ ਹੈ, ਕਦੇ ਕਦੇ ਐਂ ਵੀ ਹੋ ਜਾਂਦਾ ਹੁੰਦਾ ਹੈ। ਦੇਖੋ ਠੀਕ ਆ, ਇਹ ਅੱਜ ਦਾ ਜਿਹੜਾ ਇਕੱਠ ਉਹਨਾਂ ਦਾ ਆਪਾਂ ਦੇਖਦੇ ਹੀ ਹਾਂ ਕਿ ਅਕਾਲੀ ਦਲ ਬਾਦਲ ਦੇ ਮੁਕਾਬਲੇ ਤਾਂ ਬਹੁਤ ਮੇਰੇ ਖਿਆਲ ਦੇ ਨਾਲ
ਘੱਟ ਸੀ, ਜੇ ਚੌਥਾ ਹਿੱਸਾ ਕਹੀਏ ਜੇ ਲਗਭਗ।
ਆ ਵੀ ਕਹਿ ਲਓ ਕਿ ਹੁਣ ਠੀਕ ਹੈ ਨਾ, ਬਹੁਤਾ ਰੰਗਤ ਦੇ ਵਿੱਚ ਜੇ ਆਪਾਂ ਇਕੱਠ ਦਾ ਮੁਕਾਬਲਾ ਕਰੀਏ।
ਹੂੰ। ਜੀ।
ਮੇਰੇ ਇੱਕ ਦੋਸਤ ਦੱਸ ਰਹੇ ਸੀ ਕਿ ਸੀਨੀਅਰ ਜਰਨਲਿਸਟ ਨੇ, ਉੱਥੇ ਗਏ, ਉਹ ਕਹਿੰਦੇ ਜੀ ਅੰਦਾਜ਼ਾ ਕਿ ਪੰਜ ਛੇ ਹਜ਼ਾਰ ਕੁਰਸੀ ਲੱਗੀ ਹੋਏਗੀ ਤੇ ਉਹਦੇ ਵਿੱਚ ਕੁਝ ਕੁਰਸੀਆਂ ਉਦੋਂ ਤੱਕ ਖਾਲੀ ਸੀ।
ਹੂੰ।
ਆਹ ਕਮਾਲ ਦੀ ਗੱਲ, ਇੰਟਰਸਟਿੰਗ ਗੱਲ ਇਕੱਠ ਦੇ ਬਾਬਤ, ਗਿਆਰਾਂ ਵਜੇ ਮੇਰਾ ਇੱਕ ਦੋਸਤ ਪਹੁੰਚਿਆ ਸੀ, ਇਕੱਠਿਆਂ ਕੈਰੀਅਰ ਸ਼ੁਰੂ ਕੀਤਾ ਸੀਗਾ ਗਿਆਰਾਂ ਸਾਢੇ, ਉਹਨੇ ਜਦ ਪਹਿਲੀ ਫੋਟੋ ਭੇਜੀ, ਮੈਂ ਤੁਹਾਨੂੰ ਦਿਖਾਵਾਂ ਤਾਂ ਤੁਸੀਂ ਹੈਰਾਨ ਰਹਿ ਜਾਓਗੇ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਵਾਲੇ ਪੰਡਾਲ 'ਚ ਬੰਦਾ ਹੀ ਹੈ ਨਹੀਂ ਸੀ।
ਜੀ। ਹੂੰ। ਹੂੰ।
ਪਰ ਕੁਝ ਮਿੰਟਾਂ ਬਾਅਦ ਉਸਨੇ ਫੋਟੋ ਭੇਜੀ ਤਾਂ ਉੱਥੇ ਸੈਂਕੜੇ ਹਜ਼ਾਰਾਂ ਬੰਦੇ ਆ ਗਏ ਸੀਗੇ ਗਿਆਰਾਂ ਵਜੇ ਤੋਂ ਬਾਅਦ, ਗਿਆਰਾਂ ਸਾਢੇ ਗਿਆਰਾਂ ਵਜੇ ਤੋਂ ਬਾਅਦ।
ਹੂੰ। ਜੀ। ਹੂੰ ਹੂੰ।
ਤਾਂ ਮਤਲਬ ਕਿ ਇਕੱਠ ਦੇ ਹੁਣ ਤੁਲਨਾਤਮਕ, ਚਲੋ ਅੱਜ ਤਾਂ ਕਹਿ ਦੋਗੇ ਤੁਸੀਂ ਕਿ ਇੱਦਾਂ ਉੱਦਾਂ ਜੀ ਠੀਕ ਹੈ, ਇਕੱਠ ਪਹਿਲਾਂ ਆਮ ਆਦਮੀ ਪਾਰਟੀ ਦੇ ਹੱਕ 'ਚ ਵੀ ਵੱਡੇ ਨਹੀਂ ਸੀ ਹੁੰਦੇ,
ਹੂੰ। ਪਰ ਪਰ ਨਤੀਜੇ ਵੱਡੇ ਆ ਗਏ ਸੀ ਸੱਚ।
ਇਹ ਵੀ ਤੁਹਾਨੂੰ ਮੈਂ ਦੱਸ ਦੇਵਾਂ ਜੀ। ਹਾਂਜੀ, ਉਹ ਸੱਥ ਜੇ 'ਚ ਜਾ ਕੇ ਖੜਦੇ ਹੁੰਦੇ ਸੀ ਬੰਦੇ, ਪਿੰਡ 'ਚੋਂ ਵੀਹ ਤੀਹ ਜਾਂਦੇ ਹੁੰਦੇ ਸੀ ਉਹਨਾਂ ਕੋਲ, ਤੇ ਜਿਹੜੇ ਜਾਂਦੇ ਸੀ ਉਹ ਜ਼ਿਆਦਾਤਰ ਭਗਵੰਤ ਮਾਨ ਦੇ ਚੁਟਕਲੇ ਵੀ ਸੁਣਨ ਜਾਂਦੇ ਸੀ, ਔਰ ਕਈ ਥਾਈਂ ਭਗਵੰਤ ਮਾਨ ਦਾ ਝੂਠਾ ਪ੍ਰਚਾਰ ਕਰ ਦਿੱਤਾ ਜਾਂਦਾ ਸੀ ਕਿ ਮਾਨ ਸਾਹਿਬ ਆ ਰਹੇ ਨੇ, ਕਿਉਂਕਿ ਕਰਾਊਡ ਪੁੱਲਰ ਸੀਗੇ ਉਹ।
ਹੂੰ ਹੂੰ। ਜੀ ਜੀ। ਹੂੰ। ਜੀ। ਬਿਲਕੁਲ।
ਤਾਂ ਮਤਲਬ ਕਿ ਇਸ ਤਰ੍ਹਾਂ ਇਕੱਠ, ਛੋਟੇ ਛੋਟੇ ਇਕੱਠ ਹੁੰਦੇ ਸੀ ਆਮ ਆਦਮੀ ਪਾਰਟੀ ਦੇ।
ਹੂੰ।
ਸੋ ਠੀਕ ਆ, ਅਕਾਲੀ ਦਲ ਬਾਦਲ ਆਸ ਇਹ ਲਾਏਗਾ ਕਿ ਅਸੀਂ ਖਤਮ ਨਹੀਂ ਹੋਏ, ਅਸੀਂ ਆਪਣੀ ਇੱਥੋਂ ਨਵੀਂ ਸ਼ੁਰੂਆਤ ਕਰ ਸਕਦੇ ਹਾਂ।
ਹੂੰ।
ਪਰ ਉਹਦੇ 'ਚ ਕੀ ਹੈ ਕਿ ਸਭ ਤੋਂ ਵੱਡਾ ਅੜਿੱਕਾ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਅਕਾਲ ਤਖਤ ਦੇ ਆਦੇਸ਼ ਦਾ ਪੂਰਨ ਅਮਲ ਉਹ ਰਹੇਗਾ।
ਹੂੰ। ਹੂੰ।
ਦੂਜੀ ਚੀਜ਼ ਇਹ, ਹੋਰ ਬਾਕੀ ਤਾਂ ਸਾਰੀਆਂ ਚੀਜ਼ਾਂ ਹੋ ਜਾਂਦੀਆਂ ਹੁੰਦੀਆਂ ਅੱਗੇ ਚੱਲ ਕੇ। ਦੂਜੀ ਚੀਜ਼ ਕਿ ਜਿਹੜੀ ਆ ਸਰਕਾਰ ਚੱਲ ਰਹੀ ਹੈ, ਇਹਦਾ ਅੱਗੇ ਹੁਣ ਦੋ ਸਾਲ ਦਾ ਜਿਹੜਾ ਕਾਰਜਕਾਲ ਹੈ ਉਹ ਕਿਸ ਤਰ੍ਹਾਂ ਦਾ ਰਹਿੰਦਾ, ਕਾਂਗਰਸ ਕਿੱਥੇ ਖੜਦੀ ਹੈ।
ਜੀ। ਬਿਲਕੁਲ। ਹੂੰ।
ਤੇ ਜਿਵੇਂ ਮੈਂ ਤੁਹਾਨੂੰ ਕਿਹਾ ਕਿ ਅੱਜ ਦੇ ਇਕੱਠ ਤੋਂ ਆਪਾਂ ਕਿਸੇ ਦੀ ਤਕਦੀਰ ਨਹੀਂ ਤੈਅ ਕਰ ਸਕਦੇ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ, ਠੀਕ ਆ, ਆਪਾਂ ਕਹਿ ਸਕਦੇ ਹਾਂ ਕਿ ਜਿੰਨਾ ਉਹਨਾਂ ਨੇ ਜ਼ੋਰ ਲਾਇਆ, ਪ੍ਰਚਾਰ ਕਰ ਰਹੇ ਸੀ ਕਿ ਬਈ ਇਕੱਠ ਓਡਾ ਵੱਡਾ ਨਹੀਂ ਹੋਇਆ, ਵੀ ਜਿਵੇਂ ਆਪਾਂ ਕਹਿ ਲਈਏ ਕੋਈ ਵੀਹ ਪੰਜਾਹ ਹਜ਼ਾਰ ਲੱਖ ਦਾ ਇਕੱਠ ਚਲੋ ਨਹੀਂ ਹੋਇਆ, ਪਰ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਸਮਾਂ ਜਿਹੜਾ ਹੁੰਦਾ ਨਾ, ਬਹੁਤ ਜਲਦੀ ਜਲਦੀ ਰਾਜਨੀਤੀ 'ਚ ਸਮੀਕਰਨ ਤੇ ਚੀਜ਼ਾਂ ਨੂੰ ਬਦਲ ਦਿੰਦਾ ਹੈ।
ਹੂੰ, ਬਿਲਕੁਲ ਬਿਲਕੁਲ। ਜੀ। ਹੂੰ ਹੂੰ। ਜੀ। ਬਦਲ ਜਾਂਦਾ ਹੈ, ਬਦਲ ਜਾਂਦਾ, ਬਿਲਕੁਲ।
ਇਹ ਚੀਜ਼ ਆਮ ਆਦਮੀ ਪਾਰਟੀ ਦੇ ਆਪਾਂ ਹੱਕ 'ਚ ਉੱਠੀ ਨੇਰੀ ਤੋਂ ਵੀ ਦੇਖ ਸਕਦੇ ਹਾਂ ਕਿ ਇਹ ਪਤਾ ਨਹੀਂ ਲੱਗਦਾ ਹੁੰਦਾ, ਹੋ ਸਕਦਾ ਕੱਲ੍ਹ ਨੂੰ ਕਿ ਸਾਰੇ ਨੁਕਸਾਨੇ ਜਾਣ, ਜੇ ਝੱਖੜ ਐਸਾ ਝੁੱਲ ਜਾਵੇ।
ਹੂੰ। ਹੂੰ। ਜੀ ਜੀ।
ਆਮ ਆਦਮੀ ਪਾਰਟੀ ਦੀ ਮਿਸਾਲ ਆਪਣੇ ਸਾਹਮਣੇ ਆ।
ਆਹੋ, ਫਾਇਦਾ ਕੋਈ ਹੋਰ ਲੈ ਜੇ, ਬਿਲਕੁਲ। ਜੀ, ਸੱਚਮੁੱਚ।
ਤਾਂ ਪਹਿਲਾਂ ਉਹ ਫੇਲ ਕਰ ਗਏ ਸੀ ਸਤਾਰਾਂ 'ਚ ਬੁਰੀ ਤਰ੍ਹਾਂ, ਮਤਲਬ ਕਿ ਕਹਿ ਲਓ ਕਿ ਸਟਰਗਲ ਕਰ ਰਹੇ ਸੀਗੇ ਸਤਾਰਾਂ 'ਚ, ਮਤਲਬ ਵਿਰੋਧੀ ਧਿਰ ਵਿੱਚ ਤਾਂ ਆ ਗਏ, ਠੀਕ ਠਾਕ ਰਹਿ ਗਏ, ਪਰ ਸਤਾਰਾਂ ਤੋਂ ਬਾਅਦ ਸਟਰਗਲ ਸ਼ੁਰੂ ਹੋ ਗਿਆ ਉਹਨਾਂ ਦਾ ਬਿਲਕੁਲ ਹੀ।
ਹੂੰ। ਜੀ ਜੀ। ਹੂੰ। ਜੀ।
ਐਂ ਲੱਗਦਾ ਸੀਗਾ ਕਿ ਹੁਣ ਇਹ ਕਦੇ ਵੀ ਸੱਤਾ ਦੇ ਨੇੜੇ ਨਹੀਂ ਆ ਸਕਦੇ, ਪਰ ਅਚਾਨਕ ਚੀਜ਼ਾਂ ਬਦਲਦੀਆਂ ਵੀਹ ਇੱਕੀ 'ਚ ਜਾ ਕੇ, ਤਾਂ ਫਿਰ ਤੁਸੀਂ ਦੇਖ ਲਓ ਬਾਜ਼ੀ ਪਲਟ ਜਾਂਦੀ।
ਲੜਖੜਾ ਗਿਆ ਬਿਲਕੁਲ ਜੀ। ਹੂੰ
ਸੋ ਇਹ ਹਾਲੇ ਕੁਝ ਨਹੀਂ ਕਿਹਾ ਜਾ ਸਕਦਾ। ਤੁਸੀਂ ਜੋ ਸਵਾਲ ਕੀਤਾ, ਮੈਂ ਉਹਦਾ ਕਾਹਲੀ 'ਚ ਜਵਾਬ ਨਹੀਂ ਦੇਣਾ ਚਾਹੁੰਦਾ।
ਜੀ।
ਮੈਂ ਕਹਿੰਦਾ ਕਿ ਹਜੇ ਹੋਰ ਟਾਈਮ ਲੱਗੇਗਾ, ਹਾਂਜੀ, ਪਤਾ ਲੱਗੇਗਾ ਜੀ।
ਚਲੋ ਉਹਨੂੰ ਆਪਾਂ ਪੈਂਡਿੰਗ ਵੀ ਰੱਖਦੇ ਹਾਂ, ਪਰ ਇਹ ਸੱਚਮੁੱਚ ਥੋੜ੍ਹਾ ਜਿਹਾ ਲੱਗਦਾ ਜ਼ਰੂਰ ਸੀਗਾ ਕਿ ਯਾਰ ਇੱਕ ਵਾਰੀ ਜਿਹੜੀ ਚੀਜ਼ ਸਾਹਮਣੇ ਆ ਰਹੀ ਹੈ ਉਹਦੇ ਤੋਂ ਆਪਾਂ ਅੰਦਾਜ਼ਾ ਕੀ ਲਾ ਰਹੇ ਹਾਂ, ਹਨਾ। ਵੇਖਣ ਦਾ ਤੁਹਾਡਾ ਨਜ਼ਰੀਆ, ਉਸ ਕਰਕੇ ਮੈਂ ਇਹ ਸਵਾਲ ਕੀਤਾ। ਕੁਝ ਦੋਸਤ ਹੋਰ ਵੀ ਆਪਣੇ ਨਾਲ ਜੁੜੇ ਨੇ, ਉਹ ਕਹਿ ਰਹੇ ਨੇ ਕਿ ਜਗਤਾਰ ਸਿੰਘ ਜੀ ਕਹਿ ਰਹੇ ਨੇ ਕਿ ਮਨਪ੍ਰੀਤ ਇਆਲੀ ਨੇ ਵੀ ਕੁਝ ਸਵਾਲ ਚੁੱਕੇ ਨੇ ਅੱਜ, ਤੇ ਤੁਸੀਂ ਵੀ ਕੋਈ ਕਮੈਂਟ ਪੜ੍ਹਨ ਲੱਗੇ ਸੀ?
ਹਾਂਜੀ, ਸੁਦਾਗਰ ਸੁਦਾਗਰ ਡੀਐਸਏ ਕਹਿ ਰਹੇ ਸੀ ਕਿ ਪੰਜਾਬ ਸ਼ਬਦ ਵਾਲੀ ਤੁਹਾਡੀ ਗੱਲ ਸਹੀ ਹੋ ਗਈ ਕਿ ਪੰਜਾਬ ਸ਼ਬਦ ਵੀ ਵਿੱਚ ਆਏਗਾ। ਤਾਂ ਉਹ ਹਾਂਜੀ, ਉਹ ਕਿਆਫੇ ਹੁੰਦੇ ਨੇ ਜੀ, ਕਈ ਵਾਰ ਸਹੀ ਹੋ ਜਾਂਦੇ ਆ।
ਜੀ। ਹੂੰ ਹੂੰ।
ਤਾਂ ਮੇਰਾ ਇਹ ਮੰਨਣਾ ਸੀਗਾ ਕਿ ਪੰਜਾਬ ਸ਼ਬਦ ਲੈ ਕੇ ਆਉਣਗੇ ਵਿੱਚ, ਅਕਾਲੀ ਸ਼ਬਦ ਵੀ ਲੈ ਕੇ ਆਉਣਗੇ, ਤਾਂ ਦੋਨੇ ਹੀ ਆ ਗਏ, ਦੋਨੇ ਆ ਗਏ, ਵਾਰਸ ਪੰਜਾਬ ਦੇ ਵੀ ਆ ਗਏ।
ਜੀ। ਹੂੰ ਹੂੰ ਬਿਲਕੁਲ ਬਿਲਕੁਲ।
ਕਿਉਂਕਿ ਪੰਜਾਬ ਸ਼ਬਦ ਇੱਕ ਇਸ ਤਰ੍ਹਾਂ ਦਾ ਨਾ ਕਿ ਉਹਦੇ ਨਾਲ ਜੇ ਆਪਾਂ ਦੇਖੀਏ ਤਾਂ ਚਾਹੇ ਕੋਈ ਕਿਸੇ ਵੀ ਮਜ਼ਹਬ ਤੋਂ ਆ, ਕਿਸੇ ਵੀ ਆਈਡੀਓਲੋਜੀ ਤੋਂ ਆ, ਤਾਂ ਉਹ ਬੰਦਾ ਪੰਜਾਬ ਦੇ ਵਿੱਚ ਜੁੜਦਾ ਹੈ ਆ ਕੇ, ਭਾਵਨਾਤਮਕ, ਸੱਭਿਆਚਾਰਕ, ਰਾਜਨੀਤਿਕ ਹਰੇਕ ਪੱਖ ਦਾ ਉਹਦਾ ਇੱਕ ਜੁੜਾਵ ਹੈ ਨਾ।
ਹੂੰ। ਜੀ। ਹੂੰ। ਬਾਕੀ ਸੋਸ਼ਲ ਮੀਡੀਆ ਨੇ ਵੀ ਤਾਂ ਤੁਹਾਨੂੰ ਪਤਾ ਇਹ ਚੀਜ਼ਾਂ ਜੋੜੀਆਂ ਨੇ, ਪੰਜਾਬ ਸ਼ਬਦ ਕਰਕੇ ਤੇ ਆਪਾਂ ਕਿੰਨਾ ਗੱਲਾਂ ਵੇਖੀਆਂ ਨੇ ਦਲਜੀਤ ਹੋਰਾਂ ਤੱਕ, ਹਨਾ, ਤਾਂ ਲੋਕ ਜੁੜੇ ਹੋਏ ਨੇ, ਸੋਸ਼ਲ ਮੀਡੀਆ ਦਾ ਪ੍ਰਭਾਵ ਵੀ ਇਹ ਹੈਗਾ।
ਹਾਂਜੀ ਹਾਂਜੀ, ਆਹ ਦੇਖੋ ਰਕੇਸ਼ ਜੀ ਕਹਿ ਰਹੇ ਨੇ ਕਿ ਮਾਝੇ ਵਿੱਚ ਹਵਾ ਬਣ ਸਕਦੀ। ਉਹੀ ਮੈਂ ਕਹਿੰਦਾ ਨਾ ਜੀ ਕਿ ਖਡੂਰ ਸਾਹਿਬ ਕੀ ਹੋਇਆ, ਫਰੀਦਕੋਟ ਕੀ ਹੋਇਆ, ਕਿ ਦਿਨਾਂ 'ਚ ਹੀ ਸਾਰੀ ਫਰੀਦਕੋਟ ਤੁਹਾਡੇ ਸਾਹਮਣੇ ਸਰ, ਸਿਰਫ ਪੰਜ ਦਿਨਾਂ ਦੇ ਵਿੱਚ ਹੀ ਹਵਾ ਪਲਟ ਗਈ ਸੀਗੀ।
ਹੂੰ ਹੂੰ। ਜੀ। ਪਲਟ ਗਈ ਸੀ ਬਿਲਕੁਲ।
ਸੋ ਇਸ ਕਰਕੇ ਹਾਲੇ ਆਪਾਂ ਨੂੰ ਮੇਰੇ ਖਿਆਲ ਦੇ ਨਾਲ ਸਿਰਫ ਤੇ ਸਿਰਫ ਜੋ ਚੱਲ ਰਿਹਾ ਨਾ, ਇਹਦੇ ਤੇ ਕੇਂਦਰਿਤ ਰਹਿਣਾ ਚਾਹੀਦਾ ਹੈ।
ਇਹਦੇ ਤੇ ਗੱਲਬਾਤ ਕਰਨੀ ਚਾਹੀਦੀ ਹੈ।
ਅੱਗੇ ਜਾ ਕੇ ਦੇਖੋ, ਕਹਿੰਦੇ ਹੁੰਦੇ ਨਾ, ਸਿੱਧੂ ਗੱਲ ਕਰ ਰਹੇ ਹੁੰਦੇ, ਬੜੀ ਸ਼ਾਨਦਾਰ ਗੱਲ ਹੁੰਦੀ ਹੈ ਕਈ ਵਾਰ ਕਿ ਗੇਹੂੰ ਖੇਤ ਮੇਂ ਹੈ ਨਾ,
ਹੂੰ।
ਬੇਟੀ ਪੇਟ ਮੇਂ ਹੈ ਨਾ, ਆ ਜਵਾਈਆ ਮੰਡੇ ਖਾ।
<laughs> ਜੀ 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 ਬਿਲਕੁਲ। ਖੈਰ ਮਿੰਟੂ ਜੀ, ਦੇਖਦੇ ਹਾਂ ਆਪਾਂ ਆਪਾਂ ਤਾਂ ਇਹੀ ਗੱਲਾਂ ਹੀ ਕਰਨੀਆਂ ਨੇ, ਕੋਈ ਹੋਰ ਗੱਲ ਆਊਗੀ ਤੇ ਆਪਾਂ ਉਸ ਤੇ ਚਰਚਾ ਕਰਾਂਗੇ।